ਅੱਛਾ, ਕਿਸਾਨ ਕਹਿੰਦੇ ਨੇ, ਕਹਿੰਦੇ ਤਿੰਨ ਖੇਤੀ ਕਾਨੂੰਨ ਜਿਹੜੇ ਆਏ ਸੀ, ਭਾਵੇਂ ਕਿ ਉਹਨਾਂ ਨੇ ਵਾਪਸ ਲੈ ਲਏ ਆ, ਲੇਕਿਨ ਜਿਹੜਾ ਇਹ ਖਰੜਾ ਤਿਆਰ ਕੀਤਾ ਕੇਂਦਰ ਸਰਕਾਰ ਦੁਆਰਾ, ਇਹ ਉਹਦਾ ਹੀ ਇੱਕ ਰੂਪ ਹੈ, ਮਤਲਬ ਕਿ ਬਦਲਵਾਂ ਰੂਪ ਕਿਸਾਨ ਮੰਨ ਰਹੇ ਨੇ। ਇਸ ਚੀਜ਼ ਦੀ ਕਾਫੀ ਚਰਚਾ ਹੈ ਕਿਸਾਨਾਂ ਦੇ ਵਿੱਚ। ਉਹਨੂੰ ਅਸਲ 'ਚ ਕਿੱਦਾਂ ਡਿਫਾਈਨ ਕਰੀਏ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਨੀਤੀ ਹੈ ਅਗਰ ਪੰਜਾਬ ਦੇ ਵਿੱਚ ਲਾਗੂ ਹੁੰਦੀ ਹੈ ਤਾਂ ਉਹ ਕਹਿੰਦੇ ਵੀ APMC act ਜਿਹੜਾ ਉਹਦੇ ਤੇ ਵੱਡਾ ਇਹਦਾ ਅਸਰ ਪਏਗਾ, ਮੰਡੀਕਰਨ ਸਿਸਟਮ ਹੈ ਜਿਹੜਾ ਉਹਦੇ ਤੇ ਬਹੁਤ ਵੱਡਾ ਜਾਣੀ।
ਦੇਖੋ, ਅਸੀਂ ਪੰਜਾਬ 'ਚ ਮੰਡੀਆਂ 'ਚ ਜਿੱਥੇ ਖੜ੍ਹੇ ਹਾਂ ਜਾਂ ਹਰਿਆਣਾ ਤੇ ਪੰਜਾਬ ਜਿੱਥੇ ਖੜ੍ਹੇ ਹਾਂ, ਨਾ ਹਿਮਾਚਲ ਉੱਥੇ ਖੜ੍ਹਾ, ਨਾ ਯੂਪੀ, ਨਾ ਮਹਾਰਾਸ਼ਟਰ, ਨਾ ਗੁਜਰਾਤ।
ਜੀ
ਉਹ ਜਿਹੜਾ ਮੰਡੀਕਰਨ ਦਾ ਖਰੜਾ ਹੈ ਉਹ ਪੂਰੇ ਦੇਸ਼ ਲਈ ਹੈ। ਅਗਰ ਅਸੀਂ ਉਹਨੂੰ ਰੱਦ ਕਰ ਦਾਂਗੇ, ਉਹ ਪੂਰੇ ਦੇਸ਼ ਦੇ ਵਿੱਚ ਸੂਬੇ ਦੀਆਂ ਸਰਕਾਰਾਂ ਲਾਗੂ ਕਰਨਗੀਆਂ। ਔਰ ਤੁਸੀਂ ਵੇਖਿਓ, ਉਹਨਾਂ ਸੂਬਿਆਂ ਨੇ 5-7 ਸਾਲਾਂ 'ਚ ਸਾਡੇ ਮੁਕਾਬਲੇ ਤੇ ਆ ਕੇ, ਗੁਰਪ੍ਰੀਤ ਜੀ, ਖੜ੍ਹੇ ਹੋ ਜਾਣਾ। ਅੱਖਾਂ ਬੰਦ ਕਰਕੇ ਕੀਤਾ ਗਿਆ ਵਿਰੋਧ ਕਿਤੇ ਨਾ ਕਿਤੇ ਆਤਮਘਾਤੀ ਸਾਬਤ ਹੁੰਦਾ ਹੈ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਆਪਾਂ ਸਾਰੇ ਕਿਸਾਨ ਪਰਿਵਾਰਾਂ ਨਾਲ ਆ
ਜੀ,
ਆਪਾਂ ਚਾਹੁੰਦੇ ਆ MSP ਦੀ ਲੀਗਲ ਗਰੰਟੀ ਦਾ ਕਾਨੂੰਨ ਬਣੇ, ਪਰ ਮੈਂ ਇਹ ਵੀ ਚਾਹੁੰਦਾ ਕਿ ਜਿਹੜਾ ਖੇਤੀ ਮੰਡੀਕਰਨ ਦੀ ਪਾਲਿਸੀ ਦਾ ਡਰਾਫਟ ਹੈ ਉਹਨੂੰ ਅਸੀਂ ਅੱਖਾਂ ਬੰਦ ਕਰਕੇ ਵਿਰੋਧ ਨਾ ਕਰੀਏ।
ਪਰ
ਜਿਹੜੀਆਂ ਉਹਦੇ 'ਚ ਚੰਗੀਆਂ ਚੀਜ਼ਾਂ ਨੇ ਉਹਨਾਂ ਦਾ ਫਾਇਦਾ ਵੀ ਹੈ ਸਾਨੂੰ।
ਜੀ।